ਹੈਲੋ, ਹਾਂਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਮੈਂ ਪਹੁੰਚਿਆ ਸਰਹੰਦ ਸ਼ਹਿਰ, ਜਿੱਥੇ ਕਿ ਮੋਹਨ ਵਜ਼ੀਰਾਬਾਦੀਆਂ ਦੇ, ਤੇ ਆਪਣੇ ਨਾਲ ਖੜੀ ਆ ਆਪਣੀ scorpio ਗੱਡੀ, ਵੇਖ ਸਕਦੇ ਹੋ ਨਾ। ਤੇ ਬਾਈ ਜੋਤੀ ਵੀਰੇ ਵਿੱਚ ਇਸ ਵਿੱਚ ਨਾ ਸਿਸਟਮ ਲਾ ਲਿਆ, ਮਿਊਜ਼ਿਕ ਸਿਸਟਮ ਅਤੇ ਨਾਲ front ਕੈਮਰਾ, ਰੀਅਰ ਕੈਮਰਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਆਪਣੀ ਗੱਡੀ ਖੜੀ ਹੈ scorpio ਇੱਧਰ। ਇਸ ਵਿੱਚ ਆਪਾਂ ਨੇ ਲਗਾਇਆ ਨਿਊ ਮਿਊਜ਼ਿਕ ਸਿਸਟਮ। ਤੇ ਇੱਕ ਤਾਂ ਇਸ ਦੇ ਵਿੱਚ ਆਪਾਂ ਨੇ ਕੈਮਰਾ ਲਗਾਇਆ, front ਕੈਮਰਾ, front ਕੈਮਰਾ ਲੱਗੇਗਾ ਅੱਗੇ ਤੇ ਇੱਕ ਰੀਅਰ ਕੈਮਰਾ ਪਿੱਛੇ ਲੱਗੇਗਾ। ਤੇ ਜੋਤੀ ਬਾਈ ਨੇ ਇਹ, ਇਹਨਾਂ ਕੋਲ ਹੀ ਆਪਾਂ ਸ਼ੁਰੂ ਤੋਂ ਕੰਮ ਕਰਵਾਉਂਦੇ ਆ। ਕਰ ਰਹੇ ਨੇ ਫਿਟਿੰਗ ਬਾਈ ਜੀ ਆਪਣੀ ਗੱਡੀ ਦੇ ਵਿੱਚ। ਤੇ ਆਪਾਂ ਸਰਹੰਦ ਪਹੁੰਚੇ ਹੋਏ ਹਾਂ, ਸਰਹੰਦ ਸ਼ਹਿਰ ਰੇਲਵੇ ਰੋਡ ਤੇ, ਤੇ ਮੋਹਨ ਵਜ਼ੀਰਾਬਾਦੀਆ, ਮੋਹਨ ਰੇਡੀਓ ਵਜ਼ੀਰਾਬਾਦ ਵਾਲੇ ਬਹੁਤ ਮਸ਼ਹੂਰ ਨੇ ਇੱਥੇ। ਤੇ ਇਹਨਾਂ ਦਾ ਰੇਟ ਬਹੁਤ ਹੀ ਫਿਕਸ ਹੁੰਦੇ ਨੇ, ਬਹੁਤ ਜੈਨੂਅਨ ਰੇਟ ਹੁੰਦੇ ਨੇ ਇਹਨਾਂ ਦੇ। ਤੇ ਬਾਜ਼ਾਰ ਵਿੱਚ ਤੁਸੀਂ ਵੇਖ ਸਕਦੇ ਹੋ ਚਹਿਲ ਪਹਿਲ, ਕਾਫੀ ਟ੍ਰੈਫਿਕ ਹੁੰਦੀ ਆ ਬਾਜ਼ਾਰ ਦੇ ਵਿੱਚ। ਹਾਂਜੀ, ਆਹ ਦੇਖੋ ਜੀ, ਆਪਾਂ ਨੇ ਸਕਰੀਨ ਲਗਾਈ ਆ, ਬਾਈ ਨੇ ਲਾਈ ਆ, ਜੋਤੀ ਵੀਰ ਨੇ। ਆਹ ਦੇਖੋ ਜੀ, ਕਾਫੀ ਵਧੀਆ ਇਹ ਸਕਰੀਨ ਆ, ਬਹੁਤ ਸੋਹਣੀ ਆ। ਹਾਂਜੀ, ਬਹੁਤ ਵਧੀਆ। ਹਾਂਜੀ ਦੋਸਤੋ, ਤੁਸੀਂ ਵੇਖ ਸਕਦੇ ਹੋ, ਆਹ ਦੇਖੋ ਕਿੰਨੀ ਵਧੀਆ ਕੁਆਲਿਟੀ ਇਸ ਦੀ ਨਾ ਸਕਰੀਨ ਦੀ, ਬਹੁਤ ਹੀ ਵਧੀਆ ਐਚ ਡੀ ਆ, ਫੁੱਲ ਐਚ ਡੀ। ਆਪਾਂ ਨਾ ਆਵਾਜ਼ ਇਸ ਲਈ ਕੀਤੀ ਨਹੀਂ ਕੀਤੀ ਕਿਉਂਕਿ ਇਸ ਵਿੱਚ ਕਾਪੀਰਾਈਟ ਨਾ ਜਾਵੇ। ਕਾਪੀਰਾਈਟ ਕਰਕੇ ਆਪਾਂ ਨੇ ਆਵਾਜ਼ ਨਹੀਂ ਕੀਤੀ। ਕਾਫੀ ਵੱਡੀ ਸਕਰੀਨ ਹੈ ਇਹ। ਹਾਂਜੀ, ਦੇਖੋ ਮਿਊਜ਼ਿਕ ਸਿਸਟਮ ਲਗਾਇਆ ਆਪਾਂ ਨੇ ਇਸ ਦੇ ਵਿੱਚ, ਐਚ ਡੀ ਡੀ ਵੀ ਆਰ। ਇਹ ਕੈਮਰਾ ਲੱਗਿਆ ਹੋਇਆ ਆਪਣੇ ਸਾਹਮਣੇ front ਤੇ, ਤੇ ਆਪਣੀ ਸਕਰੀਨ ਗੱਡੀ ਦੀ ਵੇਖ ਸਕਦੇ ਹੋ, ਕਾਰ ਦੀ ਸਕਰੀਨ ਇਹ। scorpio car ਹੈ ਕਾਫੀ ਵੱਡੀ।
ਜਿਹੜੇ ਵੀਰ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਦੇ ਨੇ, ਉਹ ਜ਼ਰੂਰ ਕਿਵੇਂ ਲੱਗਿਆ ਜੀ ਸਾਨੂੰ। ਤੇ ਸਿੱਧੂ ਮੂਸੇਵਾਲੇ ਨੂੰ ਜਿਹੜੇ ਪਿਆਰ ਕਰਦੇ ਉਹ ਵੀ ਕਮੈਂਟ ਕਰਿਓ ਜ਼ਰੂਰ, ਹਨਾ। ਤੇ ਆਪਣੇ ਜੋਤੀ ਬਾਈ ਜੀ ਕਰ ਰਹੇ ਨੇ ਸੈਟਿੰਗ ਆ, ਥੋੜਾ ਹੀ ਟਾਈਮ ਹੋਇਆ ਉਹਨੇ ਫਿਟਿੰਗ ਕੀਤੀ ਹੈ ਇਸ ਦੀ ਤੇ ਸੈਟਿੰਗ ਕਰ ਰਹੇ ਨੇ, ਦੇਖਦੇ ਆ।
ਲਾਈਟ ਬਾਲ ਕੇ ਦੇ।
front ਕੈਮਰਾ ਚਲਾਓ।
ਹਾਂਜੀ, front ਕੈਮਰਾ ਚਲਾ ਕੇ ਦੇਖ ਰਹੇ ਆ। ਦੇਖੋ ਜੀ ਫਿਰ ਕਿੱਥੇ ਲੱਗਿਆ ਹੋਇਆ? ਇਹੀ ਲੱਗਿਆ ਹੋਇਆ ਨਾ ਉੱਪਰ, ਆਹ ਲੱਗਿਆ ਹੋਇਆ ਸਾਹਮਣੇ।
ਹਾਂਜੀ, ਆਹ ਲੱਗਿਆ ਜੀ, ਚੱਲੂਗਾ ਜੀ, ਇੰਸਟਾਲ ਹੋ ਗਿਆ ਜੀ।
ਹਾਂਜੀ ਹਾਂਜੀ, ਸੈਟਿੰਗ ਕਰ ਰਹੇ ਇਸ ਦੇ ਵਿੱਚ, ਚਲਾ ਕੇ ਦਿਖਾ ਦਿਓ ਕਿਸ ਤਰ੍ਹਾਂ ਦੀ ਇਸ ਦੀ ਕੁਆਲਿਟੀ।
ਗੱਡੀ ਥੋੜੀ ਅੱਗੇ ਨੂੰ ਰੋੜ ਲਓ।
ਹਾਂਜੀ, ਇੱਕ
ਨਿਊਟਰਲ ਕਰ ਲਈ, ਨਿਊਟਰਲ ਕਰ ਲਈ ਬਸ।
ਦੇਖੋ, ਆਹ ਸੈਟਿੰਗ ਕਰ ਰਹੇ ਨੇ ਇਸ ਦੀ ਕੈਮਰੇ ਦੀ।
ਲੈ ਡਰਿਲ ਫਿੱਟ ਦੇ
ਕਿਆ ਗੱਲਬਾਤ ਆ। front ਕੈਮਰਾ ਇਸ ਦਾ ਜਿਹੜਾ ਅੱਜ ਕੱਲ੍ਹ ਜ਼ਰੂਰੀ ਹੋ ਗਿਆ ਹੈ ਨਾ ਜੀ ਇਹ ਲਾਉਣਾ।
ਹਾਂਜੀ, front ਕੈਮਰਾ ਜੀ।
ਹਾਂਜੀ ਹਾਂ, ਇਹ ਤੇ ਵੀਰ ਜੀ ਐ ਮਾੜਾ ਜਿਹਾ ਫਾਇਦਾ ਦੱਸੋਗੇ ਕੀ ਹੁੰਦਾ ਇਹ? ਵੈਸੇ ਸਭ ਨੂੰ ਪਤਾ ਹੀ ਆ ਨਾ,
ਹਾਂਜੀ ਹਾਂਜੀ
ਜੇਕਰ ਕੋਈ ਵੀ ਆਪਣੀ ਗੱਡੀ ਨੂੰ ਛੇੜੇਗਾ ਨਾ ਜਾਂ ਚੋਰੀ ਕਰਨੇ ਦੀ ਕੋਸ਼ਿਸ਼ ਕਰੇਗਾ ਨਾ, ਪਤਾ ਲੱਗ ਜਾਏਗਾ ਨਾ। ਦੇਖੋ ਕਿੰਨੀ ਕੁਆਲਿਟੀ ਆ ਹੈ, ਬਹੁਤ ਜ਼ਿਆਦਾ ਕੁਆਲਿਟੀ ਹੈ ਵੀਡੀਓ ਦੀ, ਹੈ ਨਾ ਵੀਰੇ ਜੋਤੀ ਵੀਰ?
ਹਾਂਜੀ ਹਾਂਜੀ ਵੀਰੇ, ਬਿਲਕੁਲ ਕੁਆਲਿਟੀ ਹੋਊਗੀ ਜੀ।
ਹਾਂਜੀ ਹਾਂਜੀ। ਇਹ
ਇਹਦੇ ਸਾਈਡ ਤੇ ਲਾਉਣਾ ਪੈਣਾ ਏ।
ਤੇ ਆਪਣਾ ਜਿਹੜਾ ਇਹ ਕੈਮਰਾ ਲੱਗਿਆ ਉੱਪਰ ਲੱਗਿਆ ਆ, ਤੇ ਆਪਾਂ ਅੰਦਰੋਂ ਤਾਂ ਦਿਖਾਤੇ ਜੀ ਤੁਹਾਨੂੰ ਸੀਨ ਇਸ ਦਾ।
ਇੱਕ ਤਾਂ ਇਹਦੇ ਆ ਫੱਟੀ ਆ ਖੜੀ ਕਰਨੇ ਵਾਲੀ ਉੱਪਰ ਨੂੰ, ਉਰੇ ਵੀ ਲਾਵਾਂਗੇ ਨਾ, ਥੱਲੇ ਅੰਦਰ ਲੱਗੂਗਾ ਨਾਲ ਅੰਦਰ ਆ ਡਬਲ ਆ, ਤੇ ਸਾਈਡ ਤੇ ਲਾ ਦਿੰਦੇ ਆ।
ਇਹ ਜਿਹੜੀਆਂ ਅੱਗੇ ਬਾਹਰ ਗੱਡੀਆਂ ਜਾ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ, ਇਹ ਕੈਮਰੇ ਵਿੱਚ ਦਿਖ ਰਹੀਆਂ ਨੇ ਇਸ ਸਮੇਂ, ਹਨਾ।
ਸਾਈਡ ਤੇ ਲਾ ਦਈਏ ਬਾਈ,
ਆਹ ਦੇਖੋ ਜੀ,
ਉਹਦੀ ਵੀ ਲੱਗ ਜੂ।
ਜਿਹੜੀਆਂ ਬਾਹਰ ਵਹੀਕਲ ਗੱਡੀਆਂ ਕਾਰਾਂ ਜਾ ਰਹੀਆਂ ਨੇ ਰੋਡ ਉੱਪਰ, ਇਸ ਕੈਮਰੇ ਦੇ ਵਿੱਚ ਨਾਲ ਦੀ ਨਾਲ ਦਿਖ ਰਹੀਆਂ ਨੇ। ਅਨਕੋਰਡ ਕੰਪਨੀ ਦਾ ਇਹ ਸਕਰੀਨ ਅਨਕੋਰਡ, ਬਹੁਤ ਹੀ ਵਧੀਆ ਕੁਆਲਿਟੀ ਆ।
ਆ ਮੈਟ ਰੱਖਦੇ ਆ ਸਾਰੀਆਂ ਤਾਰਾਂ ਚੱਕਦੇ ਆ, ਸਾਫ਼ ਕਰਤਾ ਸਾਰਾ। ਆ ਸਾਰੀਆਂ ਏ ਤੋਂ ਜੱਟ ਆ ਕੈਮਰੇ ਦੇ ਕਨੈਕਸ਼ਨ ਕਰੇ ਵੇ ਨੇ। ਹਾਂ ਓਕੇ।
ਹਾਂਜੀ, ਕੈਮਰੇ ਦੇ ਕਨੈਕਸ਼ਨ ਕਰ ਦਿੱਤੇ ਨੇ ਤੇ ਚਲਾ ਰਹੇ ਆ।
ਮੜਾ ਚਲਾਇਓ ਤਾਂ
ਹੁਣ ਬੈਕ ਕੈਮਰਾ ਚੈੱਕ ਕਰਕੇ ਦੇਖਾਂਗੇ।
ਲਓ ਜੀ, ਰਿਵਰਸ ਕੈਮ ਚੈੱਕ।
ਹਾਂਜੀ, ਰਿਵਰਸ ਕੈਮਰਾ ਚੈੱਕ ਕਰਕੇ ਦੇਖਦੇ ਆ।
ਆ ਕਨੈਕਸ਼ਨ ਹੋਣਗੇ।
ਕਨੈਕਸ਼ਨ ਰਹਿੰਦਾ ਹੀ, ਹੁਣ ਨੋ ਸਿਗਨਲ ਹੋ ਰਿਹਾ, ਦਿਖਾ ਰਿਹਾ, ਇਹ ਕਨੈਕਸ਼ਨ ਕਰ ਰਿਹਾ ਬਾਈ।
ਉਹ ਨਾਲੇ ਕਹਿੰਦੇ ਲਾਏ ਵੇ ਆ ਸਾਰੇ ਕਨੈਕਸ਼ਨ।
ਤੇ ਆਪਣੀ ਕਰ ਦਿੱਤੀ ਹੈ ਸੈਟਿੰਗ।
ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਧੋਈ ਚੱਲੀ, ਜਿਵੇਂ ਮਰਜ਼ੀ।
ਦੇਖਦੇ ਆਪਾਂ ਬਾਹਰੋਂ ਵੀ, ਬਾਹਰੋਂ ਆ ਕੇ ਦੇਖਦੇ ਆਪਾਂ। ਇਸ ਜਗ੍ਹਾ ਤੇ ਲੱਗਿਆ ਹੋਇਆ ਕੈਮਰਾ ਇਸ ਦੇ front ਉੱਪਰ। ਇਹ ਨਾ ਗੱਡੀ, ਜਿਹੜੀ ਗੱਡੀ ਹੈ ਨਾ, ਜੈਨੂਅਨ ਗੱਡੀ ਆ, ਬਹੁਤ ਹੀ ਕੰਮ ਦੀ ਗੱਡੀ ਆ। ਇਹ ਕਾਫੀ ਕਿਲੋਮੀਟਰ ਚੱਲ ਗਈ, ਪਰ ਅੱਜ ਵੀ ਜਾਨ ਫੁੱਲ ਹੈ ਇਸ ਦੇ ਵਿੱਚ। ਇੰਜਨ ਵਿੱਚ ਨਾ ਪੂਰਾ ਜਾਨਦਾਰ ਜਾਨਦਾਰ ਇੰਜਨ ਹੈ ਇਸ ਦਾ। ਆਹ ਦੇਖ ਸਕਦੇ ਹੋ ਕੈਮਰਾ ਲੱਗਿਆ ਹੋਇਆ ਗੱਡੀ ਦੇ ਵਿੱਚ।
ਇਹ ਵੀ ਦਾਤਾ ਤੇਰੀ ਦਾਤਾਰ, ਮਿਹਰ ਕਰੀ ਦਾਤਿਆ। ਹਾਂਜੀ, ਗੱਡੀ ਵਿੱਚ ਆਪਾਂ ਲਗਾਇਆ ਕੈਮਰਾ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਜੋ ਵੀ ਵਹੀਕਲ ਬਾਹਰ ਲੰਘਦਾ ਰੋਡ ਤੇ, ਇਸ ਕੈਮਰੇ ਵਿੱਚ ਨਾਲ ਦੀ ਨਾਲ ਦਿਖ ਰਿਹਾ ਹੈ front ਤੇ। ਇਹ ਆਪਣੀ ਸਕਰੀਨ ਹੈ ਜਿਹੜੀ ਚੌਦਾਂ ਹਜ਼ਾਰ ਦੀ ਸਕਰੀਨ ਲੱਗੀ ਤੇ ਅੱਗੇ ਵਾਲਾ front ਕੇਮਰਾ ਪੰਦਰਾਂ ਸੌ ਦਾ ਤੇ ਪਿੱਛੇ ਵਾਲਾ ਹਜ਼ਾਰ ਦਾ।
ਉਹ ਅੱਡ ਹਾਂ, ਪਿਛਲੀ ਵਾਰ ਐਂ ਬੰਦਾ ਭਜਾਇਆ ਸੀ ਇਹਨੇ, ਸਮਾਨ ਛੱਡਤਾ ਸੀ ਉਹਨੇ ਗੱਡੀ 'ਚ, ਭੈਣ ਚੋ ਗੱਡੀ ਰਾਤ ਨੂੰ ਆਈ ਉਹ ਦੂਏ ਦਿਨ।
ਹਾਂ, ਤਾਂ ਇੱਕ ਬਾਈ ਆਪਣਾ ਹੈ ਜਿਹੜਾ ਪਿੱਛੇ ਰੀਅਰ ਪਿੱਛੇ ਵਾਲਾ ਕੈਮਰਾ ਲਗਾ ਰਹੇ ਨਾ, ਉਹ ਵੀ ਆਪਾਂ ਇਸ ਦੀ
ਹਾਂ, ਮਾਲ ਉਹ ਵੀ ਉਹਦੇ ਗੱਡੀ ਫੜਨੀ ਸੀ।
ਸੈਟਿੰਗ ਕਰ ਰਹੇ ਹਾਂ ਬਾਈ, ਕਨੈਕਸ਼ਨ ਕਰ ਰਹੇ ਨੇ ਤੇ ਉਹ ਵੀ ਆਪਾਂ ਦਿਖਾਵਾਂਗੇ ਨਾ, ਕਨੈਕਸ਼ਨ ਕਰ ਦੇਣਗੇ ਬਾਈ। ਹਾਂਜੀ, ਇਹ ਦੇਖ ਸਕਦੇ ਹੋ ਬਾਈਆਂ ਦੀ ਇਹ ਦੁਕਾਨ ਹੈ ਇਸ ਜਗ੍ਹਾ ਤੇ ਹੈ ਨਾ, ਸ਼ੌਪ ਆ ਤੇ ਕਾਫੀ ਵੱਡਾ ਇਹਨਾਂ ਦੇ ਮਿਊਜ਼ਿਕ ਸਿਸਟਮ ਤੁਸੀਂ ਵੇਖ ਸਕਦੇ ਹੋ। ਤੁਸੀਂ ਇਹ ਘਰ ਵਾਸਤੇ ਵੀ ਸੈਟਿੰਗ ਕਰਾ ਸਕਦੇ ਹੋ ਜਾਂ ਘਰਾਂ ਹੋਮ ਥੀਏਟਰ ਦੀ ਜਗ੍ਹਾ ਲਗਾ ਸਕਦੇ ਹੋ ਤੇ ਟਰੈਕਟਰਾਂ ਤੇ ਵੀ ਫਿੱਟ ਕਰਾ ਸਕਦੇ ਹੋ। ਕਾਫੀ ਵੱਡੇ ਸਪੀਕਰ ਨੇ, ਜਿਵੇਂ ਕਿ ਪੰਦਰਾਂ ਇੰਚੀ, ਸੋਲਾਂ ਇੰਚੀ, ਇੱਕੀ ਇੰਚੀ, ਇੱਕੀ ਇੰਚੀ ਸਪੀਕਰ, ਕਾਫੀ ਵੱਡੇ ਬਕਸੇ ਨੇ ਇਹ। ਇਹਨਾਂ ਦਾ ਜਾਣੀ ਕਿ ਚੌਦਾਂ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਆ, ਚੌਦਾਂ ਪੰਦਰਾਂ ਹਜ਼ਾਰ ਤੋਂ ਸਟਾਰਟਿੰਗ ਹੋਏ ਨਾ, ਤੀਹ ਹਜ਼ਾਰ, ਪੰਜਾਹ ਹਜ਼ਾਰ ਤੱਕ ਤੁਹਾਡੀ ਡਿਮਾਂਡ ਆ, ਜਿਸ ਤਰ੍ਹਾਂ ਉਸ ਤਰ੍ਹਾਂ ਹੀ ਤਿਆਰ ਕਰ ਦੇਣਗੇ ਬਾਈ। ਬਾਕੀ ਹੋਰਾਂ ਨਾਲੋਂ ਬਾਜ਼ਾਰ ਦੇ ਵਿੱਚ ਇਹਨਾਂ ਦਾ ਬਹੁਤ ਰੇਟ ਆ, ਹੋਰ ਹੋਰ ਦੁਕਾਨਾਂ ਨਾਲੋਂ ਕਿਤੇ ਵੀ। ਕਾਫੀ ਵੱਡੀ ਸ਼ਾਪ ਆ ਬਾਈਆਂ ਦੀ, ਦੇਖ ਸਕਦੇ ਹੋ। ਸੁਪਰ ਬੂਫਰਸ ਨੇ, ਕਾਫੀ ਵੱਡੇ ਸਪੀਕਰ ਇਹ ਪਾਇਨੀਅਰ ਦੇ। ਹਾਂਜੀ, ਜਿਹੜੀ ਤੁਹਾਨੂੰ ਕੁਆਲਿਟੀ ਚਾਹੀਦੀ ਆ ਉਹ ਕੁਆਲਿਟੀ ਮਿਲ ਜਾਊਗੀ ਬਾਈਆਂ ਦੇ ਕੋਲੋਂ। ਦੇਖ ਸਕਦੇ ਹੋ ਕਾਫੀ ਵੱਡੇ ਸਪੀਕਰ ਨੇ, ਸਬ ਵੂਫਰ। ਆਹ ਦੇਖ ਸਕਦੇ ਹੋ ਕਾਫੀ ਵੱਡੇ ਸਪੀਕਰ ਨੇ ਬਾਈਆਂ ਦੇ। ਤੇ ਸਿੱਧੂ ਮੂਸੇਵਾਲੇ ਦਾ ਹਰ ਇੱਕ ਹੀ ਫੈਨ ਆ ਬਾਈ ਦਾ, ਹਰ ਇੱਕ ਬਾਈ ਇਸ ਦਾ ਫੈਨ ਆ ਬਾਈ ਦਾ ਨਾ। ਦੇਖੋ, ਤੇ ਇਹ ਤਾਂ ਸ਼ਾਪ ਇਹਨਾਂ ਦੀ ਨਵੀਂ ਹੈ ਜੀ ਇਹ, ਤੇ ਆਪਾਂ ਦੂਸਰੀ ਪੁਰਾਣੀ ਸ਼ਾਪ ਵੀ ਦਿਖਾ ਦਿੰਦੇ ਆ, ਜਿਹੜੀ ਦੂਸਰੀ ਸ਼ਾਪ ਇਹਨਾਂ ਦੀ ਕਾਫੀ ਸਾਲ ਪੁਰਾਣੀ ਆ। ਵਜ਼ੀਰਾਬਾਦੀਆਂ ਦੀ ਸ਼ਾਪ ਆਪਾਂ ਦਿਖਾਉਂਦੇ ਆ। ਇਹ ਹੈ ਜੀ ਆਪਣੀ ਪਹਿਲੀ ਸ਼ਾਪ ਹੈ ਇਹਨਾਂ ਦੀ ਜਿਹੜੀ ਕਿ ਅੱਗੇ ਇਹ ਜਿਹੜੀ ਆਪਣੇ ਸਰਹੰਦ ਰੋਡ, ਇਹ ਇਹਨਾਂ ਦੀ ਸ਼ਾਪ ਆ ਇਹ।
ਇਹ ਜਿਹੜੀ ਲੋਕੇਸ਼ਨ ਹੈ ਇਹਨਾਂ ਦੀ, ਇੱਧਰੋਂ ਸਰਹੰਦ ਤੋਂ ਜਦੋਂ ਆਪਾਂ ਆਉਂਦੇ ਹਾਂ ਨਾ, ਰੇਲਵੇ ਸਟੇਸ਼ਨ ਨੂੰ ਜਾਂਦੇ ਜਦੋਂ, ਇਸ ਰੋਡ ਤੇ ਸਥਿਤ ਹੈ ਇਹ ਇਹਨਾਂ ਦੀ ਸ਼ਾਪ ਆ।
ਡਾਇਮੰਡ ਲਾਣੀ ਆ ਤਾਂ ਉਹ ਲੱਗੀ ਹੋਈ ਹੈ, ਹਾਂ ਜੀ, ਉਹ ਵੀ ਲਾਣੀ ਹੈ
ਇਹ ਵੀਰ ਉਹਨਾਂ ਦੀ ਨਾ ਪੁਰਾਣੀ ਸ਼ਾਪ ਆ।
ਹਾਂ,
ਅਸੀਂ ਇਹਨਾਂ ਤੋਂ
ਜੇ ਆਪਾਂ।
ਇੱਕ ਪਲੇਨ ਦਿਖਾਈ ਸੀ ਤੁਸੀਂ, ਉਹ ਡਾਇਮੰਡ ਦੀ ਆ।
ਹੀ ਸਮਾਨ ਖਰੀਦਦੇ ਹਾਂ ਇੱਕ। ਇਹ ਪੁਰਾਣੀ,
ਉਹ ਡਾਇਮੰਡ ਨਹੀਂ ਹੈ, ਡਾਇਮੰਡ ਦੇ ਵਿੱਚ
ਅੱਛਾ,
ਇਹ ਕਾਫੀ ਸਾਲ ਪੁਰਾਣੀ ਸ਼ਾਪ ਆ ਬਾਈ ਉਹਨਾਂ ਦੀ।
ਡਾਇਮੰਡ ਦੇ ਵਿੱਚ ਇੱਕ ਬੀਚ ਮਾਡਲ ਆ, ਇੱਕ ਆਹ ਸ਼ੈਫ ਹੈ।
ਹੈ ਵੀਰ, ਕਿੰਨੇ ਸਾਲ ਪੁਰਾਣੀ ਹੋਊਗੀ ਆਪਣੀ ਸ਼ਾਪ ਜੀ ਇਹ?
ਵੀਰੇ, ਆਪਣੀ ਛਿਹੱਤਰ ਤੋਂ ਕਰ ਰਹੇ ਨੇ ਫਾਦਰ ਸਾਹਿਬ, ਛਿਹੱਤਰ ਤੋਂ।
ਛਿਹੱਤਰ ਤੋਂ, ਛਿਹੱਤਰ ਤੋਂ ਜੀ।
ਹਾਂਜੀ,
ਫਿਰ ਕਿੰਨੇ ਸਾਲ ਹੋ ਚੁੱਕੇ ਨੇ?
ਕਿਆ ਕਹਿ ਰਹੇ ਹੋ?
ਯਾਨੀ ਕਿ ਸੱਤਰ।
ਸ਼ੈਫ ਉਹ ਉਸੇ ਦੀ ਬਾਰਾਂ ਮੈਂ ਦੇ
ਇਹਨਾਂ ਵੀਰ ਉਹਨਾਂ ਦੀ ਜਿਹੜੀ ਸ਼ਾਪ ਆ ਉੱਨੀ ਸੌ ਛਿਹੱਤਰ ਤੋਂ ਚੱਲ ਰਹੀ ਹੈ।
ਉਹ ਸਾਈਜ਼ ਥੋੜਾ ਹੋਊਗਾ ਸਾਢੇ ਗਿਆਰਾਂ, ਗਿਆਰਾਂ ਪੁਆਇੰਟ ਸਾਢੇ ਦਸ,
ਇਹ ਉੱਨੀ ਸੌ ਛਿਹੱਤਰ ਸਾਲ ਪੁਰਾਣੀ ਸ਼ਾਪ ਆ ਤੇ ਅੱਜ ਚੱਲ ਰਿਹਾ ਸਮਾਂ ਦੋ ਹਜ਼ਾਰ ਚੌਵੀ, ਕਹਿ ਸਕਦੇ ਹਾਂ ਕਿ ਅੜਤਾਲੀ ਸਾਲ ਹੋ ਚੁੱਕੇ ਨੇ ਇਸ ਦੁਕਾਨ ਨੂੰ, ਸ਼ਾਪ ਨੂੰ। ਇਹ ਪੁਰਾਣੀ ਸ਼ਾਪ ਹੈ ਇਹਨਾਂ ਨੇ, ਇਸ ਭਾਗ ਲਾਏ ਨੇ ਇਸ ਦੁਕਾਨ
ਕਿੰਨੇ ਪੁਆਇੰਟ?
ਗਿਆਰਾਂ ਪੁਆਇੰਟ
ਨੇ ਬਹੁਤ।
ਗਿਆਰਾਂ ਇਹ
ਕਰਮ ਵਾਲੀ ਦੁਕਾਨ ਆ ਇਹਨਾਂ ਦੀ ਇਹ, ਪਰ ਹੈਗੀ ਤਾਂ ਛੋਟੀ ਆ ਕਾਫੀ,
ਸਾਢੇ ਦਸ, ਦਸ ਪੁਆਇੰਟ ਦਸ।
ਤੇ ਦਸ ਪੁਆਇੰਟ ਦਸ ਪੁਆਇੰਟ ਤੇਤੀ
ਇਸ ਨੇ ਜ਼ਿੰਦਗੀ ਬਣਾਤੀ।
ਉਹ ਫਿਰ ਵਾਈਡ ਹੋ ਗਈ, ਵਾਈਡ ਹੋ ਗਈ।
ਪਹਿਲਾਂ ਇਹਨਾਂ ਦੇ ਡੈਡੀ ਹੋਣੀ, ਫਾਦਰ ਹੋਣੀ ਦੋ ਭਰਾ ਸੀਗੇ।
ਥੋੜੀ ਦੂਈ ਉਹ ਕਿੰਨੇ ਦੀ ਪੈ ਜੂ?
ਇਸ ਜਗ੍ਹਾ ਤੇ ਇਹਨਾਂ ਦਾ ਫਾਦਰ ਸਾਹਿਬ ਤੇ ਡੈਡੀ ਜੀ ਬੈਠਦੇ ਹੁੰਦੇ ਸੀਗੇ, ਤੇ ਉਹ ਪਰ ਅੱਜ ਨਹੀਂ ਰਹੇ।
ਅੱਛਾ,
ਸਮੇਂ ਦੇ ਨਾਲ ਸਭ ਨੂੰ ਜਾਣਾ ਪੈਣਾ ਇੱਥੋਂ।
ਦਿਖਾਈਓ ਇਹ।
ਤੇ ਆਹ ਦੇਖੋ ਜੀ, ਜਿਹੜੀ ਅੱਜ ਕੱਲ੍ਹ ਸਕਰੀਨ ਹੈ ਬਹੁਤ ਚੱਲਦੀ ਆ, ਬਾਈ ਉਹਨੇ ਦਿਖਾ ਰਹੇ ਨੇ ਇਹ, ਵੀਰ ਉਹਨੇ
ਤੇ ਓਵਰ ਸਾਈਜ਼ ਲਾਣੇ ਉਹਦੇ ਚ ਬੜੀ ਚੀਜ਼ ਵਧੀਆ ਦਿਖਾਈ। ਇਹ ਇਹ ਕਹਿ ਰਹੇ ਹੋ ਤੁਸੀਂ
ਹਾਂਜੀ, ਗਿਆਰਾਂ ਪੁਆਇੰਟ
ਦੇਖਣਾ ਇਹਨੇ ਇਹ, ਇਹਨਾਂ ਨੇ ਵੀਰ ਉਹਨਾਂ ਨੇ ਵੀ ਲਗਾਣੀ ਹੈ ਜੀ। ਉਹ
ਗਿਆਰਾਂ ਪੁਆਇੰਟ ਇੰਨੇ ਦੀ ਪੈ ਜੂ ਹੁਣ।
ਜਿਹੜੀ ਵੀਰ ਆਪਾਂ ਨੇ ਲਗਾਈ ਆ ਗੱਡੀ ਵਿੱਚ, ਉਹ ਕਿੱਡੀ ਕਿੰਨੇ ਇੰਚੀ ਹੈ ਜੀ ਉਹ?
ਉਹ ਦੂਸਰੀ ਉਹ ਦਿਖਾਈਓ,
ਉਹ ਆਪਣੀ ਆਏ ਸਾਢੇ ਦਸ,
ਹਾਂਜੀ,
ਉਹ ਦਿਖਾਈਓ।
ਉਹ ਵੀ
ਉਹ ਕਿੰਨੇ ਇੰਚੀ ਹੈ ਵੀਰ ਜੀ ਉਹ?
ਸਾਢੇ ਦਸ।
ਸਾਢੇ ਦਸ ਇੰਚੀ ਹੈ ਜਿਹੜੀ ਆਪਾਂ scorpio ਵਿੱਚ ਲਗਾਈ ਹੈ ਜੀ। ਚੌਦਾਂ ਹਜ਼ਾਰ ਪ੍ਰਾਈਸ ਉਸਦਾ ਹੈ ਨਾ ਜੀ?
ਹਾਂਜੀ,
ਠੀਕ ਹੈ ਜੀ। ਇਹਨਾਂ ਦੇ ਪ੍ਰਾਈਜ਼ ਵੀਰ ਜੀ ਕੋਈ ਜ਼ਿਆਦਾ ਨਹੀਂ ਹੁੰਦੇ, ਦਰਸ਼ਕ ਵੀਰੋ, ਭੈਣੋ ਭਰਾਵੋ ਨਾ ਦੋਸਤੋ, ਕੋਈ ਜ਼ਿਆਦਾ ਪ੍ਰਾਈਜ਼ ਨਹੀਂ ਹੁੰਦੇ, ਫਿਕਸ ਬਹੁਤ ਜ਼ਿਆਦਾ ਰੇਟ ਸਹੀ ਹੁੰਦੇ ਨੇ, ਜੈਨੀਅਨ।
ਇਹ ਜ਼ਿਆਦਾ ਓਵਰ ਹੋ ਗਈ ਨਾ।
ਕੋਈ ਵੀ ਤੁਸੀਂ ਚੀਜ਼ ਲੈ ਕੇ ਜਾਓਗੇ, ਹਰ ਇੱਕ ਬਾਜ਼ਾਰ ਨਾਲੋਂ ਬਹੁਤ ਰੇਟ ਇਹਨਾਂ ਕੋਲ ਘੱਟ ਹੋਵੇਗਾ।
ਇਹਦੇ ਇਹ ਛੋਟੀ ਆ, ਉਹ ਛੋਟੀ ਆ ਨਾ ਥੋੜੀ ਹਲਕੀ ਜਿਹੀ।
ਇਹਨਾਂ ਦੇ ਸਿੱਧੇ ਕੰਪਨੀ ਵਾਲਿਆਂ ਨਾਲ ਰਿਲੇਸ਼ਨ ਨੇ ਔਰ ਕੁਆਲਿਟੀ। ਹਾਂਜੀ ਦੋਸਤੋ, ਵੀਰ ਉਹਨਾਂ ਕੋਲ ਜਿਹੜੀ ਸਕਰੀਨ ਹੈ ਨਾ ਇਹ ਗੱਡੀ ਲੱਗਣ ਵਾਲੀਆਂ ਕੈਮਰੇ ਵਾਲੀਆਂ, ਇਹ ਸਾਢੇ ਦਸ ਇੰਚ ਤੋਂ ਸਟਾਰਟ ਹੋ ਕੇ ਨਾ
ਇਹ ਕਿੰਨੀ ਕੁ ਜਗ੍ਹਾ ਘੇਰੂਗੀ
ਤੁਸੀਂ ਜਗ੍ਹਾ
ਇਹ ਸਾਢੇ ਗਿਆਰਾਂ ਇੰਚੀ, ਸਾਢੇ ਗਿਆਰਾਂ, ਤੇਤੀ ਹੈ ਨਾ ਇੰਚ ਦੀਆਂ ਸਕਰੀਨਾਂ ਨੇ ਇਹਨਾਂ ਕੋਲ।
ਇੱਕ ਆਰਟੀਕਲ
ਕਾਫੀ ਵੱਡੀ ਹੋ ਜਾਂਦੀ ਹੈ ਸਕਰੀਨ ਉਹ।
ਨਹੀਂ, ਉਹ ਆਰਟੀਕਲ ਆਰਟੀਕਲ
ਤੇ ਆਪਾਂ ਹੁਣ ਜਾ ਕੇ ਦੇਖਦੇ ਹਾਂ। ਦੇਖੋ ਜੀ, ਇਹ ਪੁਰਾਣੇ ਅੰਕਲ ਜੀ ਨੇ ਜਿਹੜੇ ਇਹ ਪਹਿਲਾਂ ਇੱਥੇ ਬੈਠਦੇ ਹੁੰਦੇ ਸੀ ਨਾ, ਲੇਟ ਸਰਦਾਰ ਜਗਦੀਸ਼
ਕੋਈ ਗੁੰਜਾਇਸ਼ ਹੈਗੀ?
ਹਾਂ ਆਉਣੇ ਵਾਲੇ ਭਾਜੀ, ਜਮੇ ਖਿੱਚ ਕੇ ਲੈ ਜਾਣੇ ਪੁਰਾਣੇ ਬੰਦੇ ਹੋ ਜਮੇ।
ਸਿੰਘ ਜੀ, ਇਹ ਉਹਨਾਂ ਦੇ ਫਾਦਰ ਸਾਹਿਬ ਨੇ ਤੇ ਇਹਨਾਂ ਦੇ ਸੰਨ ਨੇ ਅੱਜ ਬੈਠੇ ਨੇ ਵਿਚਾਰੇ, ਕਰਦੇ ਨੇ ਕੰਮ ਵੀ ਰਹੇ।
ਹਲੋ, ਹਾਂਜੀ।
ਬਹੁਤ ਹੀ ਸੁਭਾਅ ਵਧੀਆ ਸੀਗਾ ਇਹਨਾਂ ਦਾ।
ਬਹੁਤ ਨਿਮਰਤਾ ਨਾਲ ਗੱਲਬਾਤ ਕਰਨੀ ਹਰ ਇੱਕ ਇਨਸਾਨ ਦੇ ਨਾਲ। ਤੇ ਹੋਣੇ ਵੀਰ ਜਗਦੀਸ਼ ਸਿੰਘ ਜੀ। ਤੇ ਆਪਣੀ ਗੱਡੀ 'ਚ ਆਪਾਂ ਪਹੁੰਚਦੇ ਹਾਂ, ਹੁਣ ਦੇਖਦੇ ਹਾਂ ਜਾ ਕੇ ਇੱਕ ਆਪਣਾ ਜਿਹੜਾ ਕੈਮਰਾ ਸੀਗਾ ਫਿਟਿੰਗ ਹੋ ਗਿਆ ਜਾਂ ਨਹੀਂ, ਦੇਖਦੇ ਹਾਂ ਜਾ ਕੇ ਨਾ। ਤੇ ਆਪਣੀ ਜੇਕਰ ਵੀਡੀਓ ਦਰਸ਼ਕੋ ਵੀਰੋ ਤੁਹਾਨੂੰ ਵਧੀਆ ਲੱਗਦੀਆਂ ਨੇ ਨਾ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਕਿ ਆਪਣੀਆਂ ਵੀਡੀਓ, ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਾਂਜੀ, ਦੇਖੋ ਜੀ, ਕਾਫੀ ਵਧੀਆ, ਬਹੁਤ ਜ਼ਿਆਦਾ ਫੰਕਸ਼ਨ ਨੇ ਇਸ ਦੇ ਵਿੱਚ। ਆਹ ਦੇਖੋ ਜੀ, ਦੇਖੋ ਜੀ ਫਿਰ ਫੰਕਸ਼ਨ ਬਹੁਤ ਜ਼ਿਆਦਾ ਨੇ ਇਸ ਦੇ ਵਿੱਚ, ਹੈ ਨਾ। ਆਹ ਦੇਖੋ ਜੀ ਮੈਪ ਲੋਕੇਸ਼ਨ। ਤੇ ਜਿਹੜੀ ਇਹ ਕੈਮਰਾ ਲੱਗਿਆ ਹੋਇਆ ਨਾ, ਇੱਕ ਸੌ ਅਠਾਈ ਜੀ ਬੀ ਉਹ ਕਰਦਾ ਏ, ਤੇ ਇੱਕ ਹਫ਼ਤੇ ਦੀ ਰਿਕਾਰਡਿੰਗ ਕਰ ਲੈਂਦਾ ਜੀ ਆਰਾਮ ਨਾਲ, ਵਿੱਚ ਰਹਿੰਦੀ ਹੈ ਇਸ ਦੇ। ਕੈਮਰਾ ਫਿੱਟ ਹੋ ਗਿਆ ਜੀ।
ਹਾਂ ਜੀ, ਆ ਚਲਾ ਕੇ ਦੇਖਣੀ।
ਹਾਂਜੀ ਹਾਂ, ਚਲਾਇਓ ਮਾੜਾ ਜਿਹਾ ਕੈਮਰਾ, ਆਪਾਂ ਚੈੱਕ ਕਰਕੇ ਦੇਖਦੇ ਹਾਂ ਕੈਮਰਾ। ਆ ਜੇ ਫਿਰ ਗੱਡੀ ਵਿੱਚ ਕੈਮਰਾ ਦਿਖਾਇਓ ਚੈੱਕ ਕਰਕੇ, ਰੀਅਰ ਹੈ ਨਾ ਇਹ ਪਿੱਛੇ ਵਾਲਾ। ਆ ਦੇਖੋ ਜੀ ਫਿਰ ਇੱਕ।
ਇਹਦੇ ਵਿੱਚ ਬੈਕ ਗੇਅਰ ਤੇ ਪਿੱਛੇ ਵਾਲੀ ਲਾਈਟ ਨਹੀਂ ਸੀ ਚੱਲ ਰਹੀ, ਤਾਂ ਕਰਕੇ ਸੁੱਚ ਲਗਾਈ ਆ।
ਅੱਛਾ ਜੀ,
ਹਾਂ,
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਪਿੱਛੇ ਵਾਲਾ ਕੈਮਰਾ ਨਾ, ਹੈ ਨਾ, ਬਹੁਤ ਹੀ ਵਧੀਆ ਕੁਆਲਿਟੀ ਹੈ ਨਾ ਇਸ ਦੀ।
front ਰਿਕਾਰਡਿੰਗ ਵਾਲਾ ਜੀ।
ਅੱਜ ਕੱਲ੍ਹ ਜ਼ਰੂਰੀ ਹੈ ਨਾ ਜੀ ਇਹ।
ਹਾਂਜੀ ਹਾਂ, ਬਹੁਤ ਜ਼ਰੂਰੀ ਹੈ ਜੀ।
ਇਹ
ਰਿਕਾਰਡਿੰਗ ਵਾਲਾ front ਤਾਂ ਜ਼ਿਆਦਾ ਜ਼ਰੂਰੀ ਹੈ ਜੀ।
ਹੂੰ ਹੂੰ ਆਹ ਦੇਖੋ ਕੁਆਲਿਟੀ ਬਹੁਤ ਵਧੀਆ ਨਾ ਇਸ ਦੀ ਕੈਮਰੇ ਦੀ।
front ਤੇ ਜੇ ਕੋਈ ਵੀ ਕਾਰਵਾਈ ਹੁੰਦੀ ਹੈ। ਹਾਂ ਜੀ ਹਾਂ, ਇਹ ਐਚ ਡੀ ਪ੍ਰੋ ਹੈ ਜੀ।
ਅੱਛਾ ਜੀ, ਜੇਕਰ ਬਾਈ ਆਪਣੀ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਹਨਾ, ਆਪਾਂ ਡਿਸਕਾਊਂਟ ਤਾਂ ਕਰ ਹੀ ਦਊਂਗੇ ਥੋੜੀ ਮੋਟੀ ਉਹਨਾਂ ਨਾਲ।
ਹਾਂ ਜੀ ਹਾਂ। ਹਾਂਜੀ ਹਾਂ, ਫੁੱਲ ਜੀ, ਫੁੱਲ ਡਿਸਕਾਊਂਟ ਕਰਾਂਗੇ ਜੀ, ਜਿੰਨਾ ਸਾਡੇ ਤੋਂ ਡਿਸਕਾਊਂਟ ਹੁੰਦਾ ਉਨਾ ਕਰਾਂਗੇ।
ਅੱਛਾ ਜੀ। ਹਾਂਜੀ, ਵੀਰੋ ਨਹੀਂ ਕਹਿੰਦੇ ਬਾਈ, ਜੇਕਰ ਕੋਈ ਬੰਦਾ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਕੇ ਵੀਡੀਓ ਨੂੰ ਜ਼ਰੂਰ ਆਏਗਾ ਨਾ ਮੈਸੇਜ ਕਰਕੇ, ਤਾਂ ਵੀਰੋ ਨੇ ਤੁਹਾਡੇ ਨਾਲ ਡਿਸਕਾਊਂਟ ਕਰਨਗੇ ਹੋਰ। ਵੈਸੇ ਤੁਸੀਂ ਜਿੱਥੇ ਮਰਜ਼ੀ ਪਤਾ ਕਰ ਲਓ ਰੇਟ ਦਾ, ਹਨਾ ਜੀ, ਫੇਰ ਬਾਈ ਉਹਨਾਂ ਨਾਲ ਗੱਲ ਕਰਿਓ ਤੁਸੀਂ। ਜਿੱਥੇ ਮਰਜ਼ੀ ਰੇਟ ਪਹਿਲਾਂ ਪਤਾ ਕਰਕੇ ਫਿਰ ਵੀਰ ਉਹਨਾਂ ਕੋਲ ਫਿਰ ਰੇਟ ਕਰ ਰਹੇ ਹੋ ਆ ਕੇ। ਤੇ ਆਪਾਂ ਜਿਹੜੀ ਵੀਡੀਓ ਤੁਹਾਨੂੰ ਜੇਕਰ ਵਧੀਆ ਲੱਗਦੀ ਆ, ਹਾਂਜੀ, ਕਿੱਦਾਂ ਲੱਗੀ ਫਿਰ ਵੀਡੀਓ, ਜੇਕਰ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਹਨਾ, ਤੇ ਸ਼ੇਅਰ ਜ਼ਰੂਰ ਕਰਨੀ ਵੀਡੀਓ, ਹਨਾ, ਤੇ ਤਾਂ ਜੋ ਕਿ ਸਬਸਕ੍ਰਾਈਬ ਕਰਨਾ ਤਾਂ ਫਾਇਦਾ ਹੁੰਦਾ, ਇਸ ਲਈ ਫਾਇਦਾ ਹੁੰਦਾ ਹੈ ਕਿਉਂਕਿ ਆਪਣੀਆਂ ਵੀਡੀਓ ਤੁਹਾਡੇ ਤੱਕ ਹਰ ਇੱਕ ਵੀਡੀਓ ਪਹੁੰਚਦੀ ਰਹੇ ਤੁਹਾਡੇ ਕੋਲ।
ਹਾਂਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ, ਤੇ ਕਮੈਂਟ ਕਰਕੇ ਜਰੂਰ ਦੱਸਣਾ ਕਿਵੇਂ ਦੀ ਲੱਗੀ ਵੀਡੀਓ, ਅਤੇ ਅਗਲੀ ਵੀਡੀਓ ਤੱਕ ਜੁੜੇ ਰਹੋ ਜੀ ਸਾਡੇ ਨਾਲ। ਹਾਂਜੀ ਦੋਸਤੋ, ਅੱਜ ਆਪਾਂ ਨੇ ਕੈਮਰਾ ਫਿੱਟ ਕਰਾਇਆ ਗੱਡੀ ਦੇ ਵਿੱਚ, ਸਿਸਟਮ, ਮਿਊਜ਼ਿਕ ਸਿਸਟਮ ਵਧੀਆ ਫਿੱਟ ਕਰਾਇਆ ਨਾ, ਸਕਰੀਨ ਵਗੈਰਾ ਸਾਰਾ ਕੁਝ। ਤੇ ਇਹ ਆਪਣੀ ਗੱਡੀ ਖੜੀ ਆਪਣੇ ਨਾਲ scorpio, ਤੁਸੀਂ ਵੇਖ ਸਕਦੇ ਹੋ। ਤੇ ਆਪਣਾ ਚੈਨਲ ਦੋਸਤੋ ਕਰ ਲਓ ਫਿਰ ਹੈ ਨਾ ਸਬਸਕ੍ਰਾਈਬ, ਤਾਂ ਜੋ ਕਿ ਮੇਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਪਾਂ ਸਾਰੀਆਂ ਵੀਡੀਓ ਵਧੀਆ ਹੀ ਕਰਦੇ ਹਾਂ, ਤੇ ਤਾਂ ਜੋ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ, ਤੇ ਅਗਲੀ ਵੀਡੀਓ ਤੱਕ ਮੇਰੇ ਨਾਲ ਜੁੜੇ ਰਹੋ। ਤੇ ਆਪਾਂ ਕਰਾਂਗੇ ਫਿਰ ਤੁਹਾਡੇ ਨਾਲ ਦੂਸਰੀ ਵੀਡੀਓ, ਤੇ ਆਪਾਂ ਲੈਂਦੇ ਹਾਂ ਤੋਂ ਇਜਾਜ਼ਤ ਤੁਹਾਡੇ ਤੋਂ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।